ਜੁਗਨੀ ਉਹ ਆ ਜਿਹੜੀ ਤੁਹਾਨੂੰ ਸੱਭਿਆਚਾਰ ਦੇ ਨਾਂ ਤੇ ਪਰੋਸੀ ਜਾਂਦੀ ਆ। ਉਹ ਕਹਿੰਦੀ ਆ ਮੇਰੀ ਜੁਗਨੀ ਦੇ ਧਾਗੇ ਬੱਗੇ ਤੇ ਜੁਗਨੀ ਉਹਦੇ ਮੂੰਹੋਂ ਫੱਬੇ ਜਿਹਨੂੰ ਸੱਟ ਇਸ਼ਕ ਦੀ ਲੱਗੇ। ਪਰ ਜਿਹੜੀ ਸਾਡੇ ਵਾਲੀ ਜੁਗਨੀ ਆ ਗੁਰਮੁਖੋ, ਇਹ ਥੋੜੀ ਜਿਹੀ ਕਪੱਤੀ ਆ। ਇਹਦੇ ਧਾਗੇ ਧੁੱਗੇ ਤਾਂ ਨਹੀਂ ਪਤਾ ਬੱਗੇ ਆ ਕਿ ਕਾਲੇ, ਦੇ ਵਿੱਚ ਏਡੇ ਏਡੇ ਅਠਾਈ ਖੱਟੇ ਜਿਹੇ ਰੰਗ ਦੇ ਰੌਂਦ ਪੈਂਦੇ ਆ। ਡੇਢ ਕੁ ਫੁੱਟ ਦਾ ਇਹਦਾ ਕੱਦ ਆ, ਪੰਜਾਹ ਕੁ ਗਜ ਦੀ ਉਹਦੀ ਮਾਰ ਆ, ਜਿਹਦੇ ਜਿਹਦੇ ਨਾਲ ਅਠਾਈ ਦੰਦਾਂ ਦੇ ਨਾਲ ਇਹ ਦੰਦੀ ਵੱਢਦੇ ਨਾ, ਉਹਦੀਆਂ ਚੀਕਾਂ ਬੜੀਆਂ ਕਢਾਉਂਦੀ, ਫਿਲਟਰ ਵਰਗਾ ਕਰਕੇ ਰੱਖ ਦਿੰਦੀ, ਬੰਦੇ ਨੂੰ ਪਾਣੀ ਨਹੀਂ ਮੰਗਣ ਦਿੰਦੀ। ਤੇ ਜੁਗਨੀ ਉਹਨਾਂ ਹੱਥਾਂ ਵਿੱਚ ਨਹੀਂ ਫੱਬਦੀ ਜਿਨ੍ਹਾਂ ਨੂੰ ਇਸ਼ਕ ਉਸ਼ਕ ਦੇ ਰੰਗ ਲੱਗੇ ਆ। ਸਾਡੇ ਵਾਲੀ ਜੁਗਨੀ ਉਹਨਾਂ ਹੱਥਾਂ ਵਿੱਚ ਫੱਬਦੀ ਆ ਜਿਹੜੇ ਕਹਿੰਦੇ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ ਸੈਫ ਸਰੋਹੀ ਸੈਥੀ ਯਹ ਹਮਾਰੇ ਪੀਰ। ਇਹ ਜੁਗਨੀ ਉਹਨਾਂ ਹੱਥਾਂ ਵਿੱਚ ਫੱਬਦੀ ਆ ਜਿਹੜੇ ਕਹਿੰਦੇ ਨੇ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਤ ਬਚਾਵੈ, ਸਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਣ ਪਾਵੈ, ਰਾਖਤ ਹੈ ਅਪਨੋ ਕਰਦੈ ਕਰ ਪਾਪ ਸਭੂ ਨਾ ਭੇਟਣ ਪਾਵੈ, ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਪੇਟ ਹੀ ਕੇ ਪਟ
ਬੀਜ ਬਚਾਵੈ।
ਇਹ ਜੁਗਨੀ ਉਹਨਾਂ ਹੱਥਾਂ ਵਿੱਚ ਫੱਬਦੀ ਆ ਜਿਹੜੇ ਕਹਿੰਦੇ ਨੇ ਖਗ ਖੰਡ ਬਿਹੰਡੰ ਖਲਬਲ ਖੰਡੰ ਅਤਰਣ ਮੰਡੰ ਬਰ ਬੰਡੰ ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਣ ਪ੍ਰਭੰ ਸੁਖ ਸੰਤਾ ਕਰਣੰ ਦੁਰਮਤ ਦਰਣੰ ਕਿਲਬਿਖ ਹਰਣੰ ਅਸ ਸਰਣੰ ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ ਮਮ ਪ੍ਰਤਪਾਰਨ ਜੈ ਤੇਗੰ ਜੈ ਤੇਗੰ ਜੈ ਤੇਗੰ। ਇਹ ਜੁਗਨੀ ਉਹਨਾਂ ਹੱਥਾਂ ਵਿੱਚ ਫੱਬਦੀ ਆ ਜਿਹੜੇ ਕਹਿੰਦੇ ਦੇਹ ਸ਼ਿਵਾ ਬਰ ਮੋਹਿ ਇਹ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰਉ ਨਾ ਡਰੋ ਅਰ ਸੋ ਜਬ ਜਾਏ ਲਰੋ ਨਿਸ਼ਚੈ ਕਰ ਆਪਣੀ ਅਰ ਸਿੱਖ ਹੋਂ ਆਪਣੇ ਹੀ ਮਨ ਕੋ ਇਹ ਲਾਲਚ ਹੋਂ ਗੁਣ ਤੋ ਚਿਰੋ ਜਬ ਆਵ ਕੀ ਔਦ ਨਿਧਾਨ ਬਨੈ ਅਤ ਹੀਰਨ ਮੈਂ ਤਬ
ਜੀਤ ਕਰੂੰ। ਜੂਝ ਮਰੂ।
ਇਸ ਜੁਗਨੀ ਨੇ ਪੂਰੇ ਭਾਰਤ ਤੇ ਪੰਜਾਬ ਦੇ ਵਿੱਚ ਗੇੜੇ ਦੇ ਕੇ ਸਰਕਾਰ ਦੀ ਨੱਕ ਵਿੱਚ ਦਮ ਕਰਕੇ ਰੱਖਿਆ। ਕਿਸ ਤਰ੍ਹਾਂ? ਆਓ ਪਿਆਰ ਦੇ ਨਾਲ ਸਰਵਣ ਕਰੀਏ।
ਜੁਗਨੀ ਗੇੜੇ ਕੱਢਦੀ ਘੁੰਮਦੀ ਪਿੰਡ ਤੇ ਸ਼ਹਿਰ, ਜੋ ਵੈਰ ਕਮਾਉਂਦੇ ਪੰਥ ਨਾਲ ਕੱਢਦੀ ਵਿੱਚ ਦੀ ਫੈਰ।
ਉਹ ਜੁਗਨੀ ਤੁਰ ਦਿੱਲੀ ਨੂੰ ਗਈ ਤੇ ਉੱਥੇ ਦੋ ਤਿੰਨ ਮਹੀਨੇ, ਉੱਥੇ ਦੋ ਤਿੰਨ ਮਹੀਨੇ ਰਹੀ। ਪਹਿਲਾਂ ਨਰਕ ਧਾਰੀ ਨੂੰ ਪਈ ਤੇ ਚੱਕਤਾ ਨਾਲ ਉਹਦਾ, ਚੱਕਤਾ ਨਾਲ ਉਹਦਾ ਗੜਵਈ। ਉਹ ਵੀਰ ਮਿਲਿਆ ਜੁਗਨੀ, ਵੀਰ ਮਿਲਿਆ ਜੁਗਨੀ ਬਾਬਲ ਦੀ ਰਣਜੀਤ ਸਿੰਘ ਤੇ ਕਾਬਲ ਦੀ ਓ।
ਉਹ ਜੁਗਨੀ ਫੇਰ ਗਈ ਲੁਧਿਆਣੇ, ਉਹਦੇ ਨਾਲ ਸੀ ਦੋ ਤਿੰਨ, ਓਏ ਉਹਦੇ ਨਾਲ ਸੀ ਦੋ ਤਿੰਨ ਜਾਣੇ, ਲਾਲਾ ਜਗਤ ਨਰੈਣ, ਉਹ ਲਾਲਾ ਜਗਤ ਨਰੈਣ ਪਛਾਣੇ, ਨਛੱਤਰ ਸਵਰਨ ਸਿੰਘ ਜਲਵਾਣੇ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਲਈ ਫਿਰਦੇ, ਇਹਨੂੰ ਭਾਲ ਰਹੇ ਸੀ ਕਈ ਚਿਰ ਦੇ।
ਉਹ jugni ਫੇਰ ਗਈ ਵੱਲ ਦਿੱਲੀ, ਕਰੇ ਅਰਦਾਸ ਅੰਮ੍ਰਿਤਸਰੋਂ, ਕਰੇ ਅਰਦਾਸ ਅੰਮ੍ਰਿਤਸਰੋਂ, ਚੱਲੀ ਪੰਡਤਾਂ ਦੀ ਢਾਣੀ ਜਾ ਕੇ, ਪੰਡਤਾਂ ਦੀ ਢਾਣੀ ਜਾ ਕੇ ਬਿੱਲੀ ਉਹ ਕਰਤੀ ਲੀਰਾ ਜਮਾਨਾ ਹਿੱਲੀ। ਉਹ ਵੀਰ ਮੇਰਿਆ jugni, ਵੀਰ ਮੇਰਿਆ jugni ਸਤਵੰਤ ਦੀ ਤੇ ਦੂਲੇ ਸ਼ੇਰ ਬੇਅੰਤ ਦੀ ਓ।
ਉਹ jugni ਨੇ ਪੂਨੇ ਦਿੱਤਾ ਭਾਸ਼ਣ, ਕਹਿੰਦੀ ਕਾਇਮ ਹੋ ਜੇ, ਉਹ ਕਹਿੰਦੀ ਕਾਇਮ ਹੋ ਜੇ ਪ੍ਰਸ਼ਾਸਨ, ਪਿੱਛੋਂ ਫੇਰ ਨਾ ਲੋਕੀ, ਉਹ ਪਿੱਛੋਂ ਫੇਰ ਨਾ ਲੋਕੀ ਆਖਣਗੇ ਸਿੰਘ ਥੋੜਾ ਦਿੰਦੇ ਰੱਖ ਨੀ। ਉਹ ਵੀਰ ਮੇਰੇ ਆ jugni, ਵੀਰ ਮੇਰੇ ਆ jugni ਜਿੰਦੇ ਦੀ ਸੁਣ ਲੇਰ ਵੈਦਿਆਂ ੜਿੰਗੇ ਦੀ।
ਉਹ jugni ਰਹੀ ਦਿੱਲੀ ਦੇ ਨੇੜੇ, ਨਵੰਬਰ ਦੇ ਦੋਸ਼ੀ ਸੀ, ਨਵੰਬਰ ਦੇ ਦੋਸ਼ੀ ਸੀ ਜਿਹੜੇ ਪਾਏ ਲਲਤ ਮਾਕਣ ਦੇ ਗੇੜ ਤੇ ਅਰਜਨ ਦਾਸ ਦੇ ਕੰਮ, ਅਰਜਨ ਦਾਸ ਦੇ ਕੰਮ ਨਬੇੜੇ। ਉਹ ਵੀਰ ਮੇਰੇ ਆ jugni, ਵੀਰ ਮੇਰੇ ਆ jugni ਹੀਰੇ ਦੀ ਸੁਖਦੇਵ ਸਿੰਘ ਸਖੀਰੇ ਦੀ ਓ।
ਉਹ jugni Muktsar ਵਿੱਚ ਵੀ ਆਈ, ਲੈ ਕੇ ਆਈ ਨਾਲ, ਉਹ ਲੈ ਕੇ ਆਈ ਨਾਲ ਦਵਾਈ, ਚੜ੍ਹ ਕੇ ਬੱਸ ਵਿੱਚ, ਉਹ ਚੜ੍ਹ ਕੇ ਬੱਸ ਵਿੱਚ ਵਰਤਾਈ, ਲੈਂਦੇ ਜਾਣ ਤੇ ਪੌੜ ਦਹਾਈ। ਉਹ ਵੀਰ ਮੇਰੇ ਆ jugni, ਵੀਰ ਮੇਰੇ ਆ jugni Waryam ਦੀ ਜੋ ਦੁਸ਼ਟ ਸੋਧਣੇ ਜਾਣਦੀ।
ਓ jugni, ਓ jugni, ਓ jugni ਮੋਗੇ ਵਿੱਚ ਠਹਿਰੀ ਤੇ ਤੜਕੇ ਉੱਠ ਕੇ ਵੜੀ, ਤੜਕੇ ਉੱਠ ਕੇ ਵੜੀ ਕਚਹਿਰੀ ਤੇ ਲਿਖਦੀ ਜੱਜ ਕੌਸ਼ਕ ਦੀ, ਲਿਖਦੀ ਜੱਜ ਕੌਸ਼ਕ ਦੀ ਡੈਰੀ ਜੋ ਸੀ ਗੁਰਸਿੱਖਾਂ ਦਾ ਵੈਰੀ। ਉਹ ਵੀਰ ਮੇਰੇ ਆ jugni, ਵੀਰ ਮੇਰੇ ਆ jugni ਚੰਟ ਦੀ ਬੁੱਧ ਸਿੰਘ ਵਾਲੇ ਗੁਰਜੰਟ ਦੀ ਓ।
ਉਹ jugni ਬੈਂਕ ਦੇ ਮੂਹਰੇ ਬੁੱਕੇ, ਨਾ ਏ ਕਿਸੇ ਰੋਕਿਆ, ਨਾ ਏ ਕਿਸੇ ਰੋਕਿਆ, ਰੁਕੇ ਪੌਣੇ ਛੇ ਕਰੋੜ ਸੀ, ਪੌਣੇ ਛੇ ਕਰੋੜ ਸੀ ਲੁੱਟੇ, ਭਰ ਭਰ ਬੋਰੀਆਂ ਨੋਟ ਸੀ ਚੁੱਕੇ। ਬਈ jugni ਨੇ ਮਾਰਿਆ, jugni ਨੇ ਮਾਰਿਆ ਜਾਦੂ ਆ, ਹੁਣ ਨੋਟਾਂ ਵਿੱਚ ਵੀ ਵਾਧੂ ਆ।
ਉਹ jugni ਕਰੇ ਬ੍ਰਾਹਮਣ ਠਹਿਰ ਠਹਿਰ ਕੇ ਕਰੇ ਅਨੇਕਾਂ, ਠਹਿਰ ਕੇ ਕਰੇ ਅਨੇਕਾਂ ਫੈਰ ਮਾਰਤੇ ਕਈ ਗਡੋਡੂ ਕਹਿਰ ਤੇ ਉੱਡ ਗਏ ਚਾਰੇ ਜੀਪ ਦੇ, ਉੱਡ ਗਏ ਚਾਰੇ ਜੀਪ ਦੇ ਟਾਇਰ। ਓ ਵੀਰ ਮੇਰੇ ਆ jugni, ਵੀਰ ਮੇਰੇ ਆ jugni ਬ੍ਰਹਮੇ ਦੀ ਅਵਤਾਰ ਸਿਉ ਸੂਰੇ ਜੰਮੇ ਦੀ ਓ।
ਓ jugni Muktsar ਝੋਲੀ ਅੱਡੀ, ਸੈਂਸੀ ਸਿੰਘਾਂ ਚੜਾਤਾ, ਸੈਂਸੀ ਸਿੰਘਾਂ ਚੜਾਤਾ, ਗੱਡੀ ਸੜਕ ਵਿਚਾਲੇ ਪਿਆ, ਸੜਕ ਵਿਚਾਲੇ ਪਿਆ ਨੂੰ ਅੱਡੀ ਟੁੱਟ ਗਈ ਧੌਣ ਦੀ ਬਣ ਕੇ ਹੱਡੀ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਮੌਜੀ ਦੀ ਅੰਬਰਸਰ ਵਾਲੇ ਫੌਜੀ ਦੀ।
ਉਹ ਜੁਗਨੀ ਧੌਣ ਚੋਂ ਕੱਢਦੀ ਕਿੱਲ ਮੋੜ ਦੋ ਪਾਣੀ ਵਾਲੇ, ਮੋੜ ਦੋ ਪਾਣੀ ਵਾਲੇ। ਬਿੱਲ ਗਈ ਰੂ ਸੈਂਟਰ ਦੀ ਉਦੋਂ ਹਿੱਲ ਰੋਕਦੀ ਜਦੋਂ ਐਸ ਵਾਈ, ਰੋਕਦੀ ਜਦੋਂ ਐਸ ਵਾਈ ਐਲ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜਰਵਾਣੇ ਦੀ, ਭਾਈ ਚੰਨੇ ਤੇ ਬੱਬਰ ਜਟਾਣੇ ਦੀ ਓ।
ਓ ਜੁਗਨੀ ਜੰਮੀ ਠੱਤਰ ਵਿਸਾਖੀ ਦੀ, ਏ ਜਾਮਣ ਕੌਮ ਦੀ, ਏ ਜਾਮਣ ਕੌਮ ਦੀ ਰਾਖੀ ਦੀ, ਨਿਗਾਹ ਰੱਖਦੀ ਵਰਦੀ, ਨਿਗਾਹ ਰੱਖਦੀ ਵਰਦੀ ਖਾਕੀ ਦੀ, ਰਹਿੰਦੀ ਕਸਰ ਵੀ ਕੱਢ ਦੂੰ ਬਾਕੀ ਦੀ। ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਯਾਰਾਂ ਦੀ ਡੋਡਾਂ ਵਾਲੇ ਸਰਦਾਰਾਂ ਦੀ।
ਉਹ ਜੁਗਨੀ ਗਈ ਮੋਹਾਲੀ ਅੱਪੜ ਤੇ ਐਮਬੀ ਕੰਗਣਾ ਪਾਲਿਆ, ਐਮਬੀ ਕੰਗਣਾ ਪਾਲਿਆ, ਰਫੜ ਠੁਕਿਆ ਕੰਨ ਦੇ ਹੇਠਾਂ ਥੱਪੜ ਤੇ ਗੋਰੀ ਗੱਲ੍ਹ ਤੇ ਪੈ ਗਿਆ, ਗੋਰੀ ਗੱਲ੍ਹ ਤੇ ਪੈ ਗਿਆ ਧੱਫੜ। ਓ ਵੀਰ ਮੇਰੇ ਆ ਜੁਗਨੀ, ਇਹ ਜੁਗਨੀ ਕੁੜੀ ਪੰਜਾਬਣ ਦੀ ਕੁਲਵਿੰਦਰ ਕੌਰ ਦੁਆਬਣ ਦੀ ਓ।
ਉਹ ਜੁਗਨੀ ਇਟਲੀ ਵੱਲੋਂ ਆਈ, ਨਾਲ ਕੈਨੇਡਾ ਦਾ ਇੱਕ, ਉਹ ਨਾਲ ਕੈਨੇਡਾ ਦਾ ਇੱਕ ਬਾਈ, ਰੌਣਕ ਚਿਰ ਪਿੱਛੋਂ ਸੀ, ਰੌਣਕ ਚਿਰ ਪਿੱਛੋਂ ਸੀ ਲਾਈ, ਸ਼ਾਮਤ ਜਣ ਸੰਗੀਆਂ ਦੀ ਆਈ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜੇਰੇ ਦੀ ਨਵੇਂ ਗੱਭਰੂ ਬੱਗੇ ਸ਼ੇਰੇ ਦੀ। ਹੋ
ਵਾਅਦੇ ਕਰਦੀ ਰਹਿੰਦੀ ਨਿੱਤ ਤੂੰ ਸਾਡੇ ਤੇ, ਵਾਅਦੇ ਕਰਦੀ ਰਹਿੰਦੀ ਨਿੱਤ ਤੂੰ ਸਾਡੇ ਤੇ, ਪੂਰਾ ਤੇਰੇ ਨਾਲ ਹਿਸਾਬ ਕੋਈ ਕਰ ਜਾਊ।
ਕਰ ਜਾਊ
ਦਿੱਲੀਏ ਅਣਖ ਵੰਗਾਰ ਨਾ ਗੈਰਤਮੰਦਾਂ ਦੀ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ। ਕੀਤਾ ਸਦਾ ਹੀ ਘਾਣ ਤੂੰ ਸਿੱਖ ਜਵਾਨੀ ਦਾ, ਕੀਤਾ ਸਦਾ ਹੀ ਘਾਣ ਤੂੰ ਸਿੱਖ ਜਵਾਨੀ ਦਾ, ਕਰਵਾਇਆ ਅਹਿਸਾਸ ਨਹੀਂ ਧਰਤ ਬੇਗਾਨੀ ਦਾ। ਚਾਲਾਂ ਤੇਰੀਆਂ ਸ਼ੁਰੂ ਤੋਂ ਸਮਝੀ ਬੈਠੇ ਆ, ਕਰ ਤਰਸ ਜਾਈਦਾ ਦਬਕੇ ਨਾਲ ਹੀ ਮਰ ਜਾਊ। ਦਿੱਲੀਏ ਅਣਖ ਵੰਗਾਰ ਨਾ ਗੈਰਤਮੰਦਾਂ ਦੀ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ। ਖਤਮ ਕਰਨ ਲਈ ਲੱਗਿਆ ਜ਼ੋਰ ਪੰਜਾਬੀ ਨੂੰ, ਖਤਮ ਕਰਨ ਲਈ ਲੱਗਿਆ ਜ਼ੋਰ ਪੰਜਾਬੀ ਨੂੰ, ਗਾਂ ਬਣ ਕੇ ਤੂੰ ਖਾਵੇਂ ਫੁੱਲ ਗੁਲਾਬੀ ਨੂੰ। ਜੋ ਖੂਨ 'ਚ ਰਚੀ ਗਦਾਰੀ ਮੁੱਢ ਕਦੀਮਾਂ ਤੋਂ, ਇਹਨੂੰ ਕੱਢ ਕੇ ਹੱਥ ਦੀ ਤਲੀ ਦੇ ਉੱਤੇ ਧਰ ਜਾਊ। ਦਿੱਲੀ ਅਣਖ ਵੰਗਾਰ ਨਾ ਗੈਰਤਮੰਦਾਂ ਦੀ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ। ਛੱਡ ਕੇ ਪੰਜਾਲੀ ਚੁੱਕ ਲਿਆ ਜੇ ਹਥਿਆਰਾਂ ਨੂੰ, ਛੱਡ ਕੇ ਪੰਜਾਲੀ ਚੁੱਕ ਲੈ ਜੇ ਹਥਿਆਰਾਂ ਨੂੰ, ਨਹੀਂ ਲੱਭਣੀ ਲੁਕਣ ਨੂੰ ਥਾਂ ਤੇਰੇ ਪਰਿਵਾਰਾਂ ਨੂੰ। ਇੱਥੇ ਬੜੇ ਜੇ ਆਉਂਦੇ ਫਿਰਦੇ ਭਾਈ ਬਘੇਲ ਦੇ ਆ, ਤੇਰੇ ਲਾਲ ਕਿਲੇ ਤੇ ਲੈ ਕੋਈ ਝੰਡਾ ਚੜ ਜਾਊ। ਦਿੱਲੀ ਅਣਖ ਵੰਗਾਰਨ ਗੈਰਤਮੰਦਾਂ ਦੀ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ। ਨਹੀਂ ਤੂੰ ਟਾਇਰ ਵੀ ਪਾ ਪਾ ਸਾੜੇ, ਪਰ ਇਹ ਮੁੱਕਣੇ ਨਹੀਂ। ਤੂੰ ਟਾਇਰ ਵੀ ਪਾ ਪਾ ਸਾੜੇ, ਪਰ ਇਹ ਮੁੱਕਣੇ ਨਹੀਂ। ਜੋ ਬੂਟੇ ਲਾਏ ਅਕਾਲ ਪੁਰਖ ਨੇ ਸੁੱਕਣੇ ਨਹੀਂ। ਗੁਰਮੁਖੋ, ਜਿਹੜੀ ਚੀਜ਼ ਜੰਮਦੀ ਆ ਉਹ ਮਰ ਜਾਂਦੀ ਆ, ਜਿਹੜੀ ਚੀਜ਼ ਬਣਦੀ ਆ ਉਹ ਖਤਮ ਹੋ ਜਾਂਦੀ ਆ, ਜਿਹੜੀ ਚੀਜ਼ ਉਸਰਦੀ ਆ ਉਹ ਡਿੱਗ ਜਾਂਦੀ ਆ, ਜਿਹੜੀ ਚੀਜ਼ ਪ੍ਰਗਟ ਹੋਈ ਹੋਵੇ ਉਹ ਸਦੀਵੀ ਕਾਲ ਰਹਿੰਦੀ ਆ। ਤੇ ਖਾਲਸੇ ਬਾਬਤ ਸਤਿਗੁਰਾਂ ਦਾ ਬਚਨ ਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਪਰਮਾਤਮਾ ਦੀ ਮੌਜ ਦੇ ਵਿੱਚ ਪ੍ਰਗਟ ਹੋਈ ਅਕਾਲ ਦੀ ਫੌਜ। ਜਦੋਂ ਤੱਕ ਚੰਦ ਸੂਰਜ ਧਰਤੀ ਆਕਾਸ਼ ਹਵਾ ਪਾਣੀ ਮਿੱਟੀ ਰਹੇਗਾ, ਉਦੋਂ ਤੱਕ ਸਦੀਵੀ ਕਾਲ ਰਹੇਗਾ। ਜਦੋਂ ਤੱਕ ਪੰਜ ਬਾਣੀਆਂ ਦਾ ਜਾਪ ਰਹੇਗਾ, ਜਦੋਂ ਤੱਕ ਖੰਡੇ ਨੂੰ ਧਾਰ ਰਵੇਗੀ, ਜਦੋਂ ਤੱਕ ਸਤਲੁਜ ਦਾ ਦਰਿਆ ਵਗਦਾ ਰਹੇਗਾ, ਜਦੋਂ ਤੱਕ ਸਰਬਲੋ ਦੇ ਬਾਟੇ ਬਰਕਰਾਰ ਆ, ਉਦੋਂ ਤੱਕ ਖਾਲਸਾ ਪੰਥ ਰਹੇਗਾ। ਤੂੰ ਟਾਇਰ ਵੀ ਪਾ ਪਾ ਸਾੜੇ, ਪਰ ਇਹ ਮੁੱਕਣੇ ਨਹੀਂ। ਜੋ ਬੂਟੇ ਲਾਏ ਅਕਾਲ ਪੁਰਖ ਨੇ ਸੁੱਕਣੇ ਨਹੀਂ। ਤੈਨੂੰ ਪ੍ਰਿਤਪਾਲ ਬਰਗਾੜੀ ਦਾ ਸਮਝਾਉਂਦਾ ਇਹ ਲੈ ਸਮਝ ਪਿਆਰ ਨਾਲ, ਨਹੀਂ ਤਾਂ ਇਹ ਵੀ ਲੜ ਜਾਊ। ਦਿੱਲੀ ਅਣਖ ਵੰਗਾਰਨ ਗੈਰਤਮੰਦਾਂ ਨਹੀਂ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ।